ਰਹੇ ਹੋ Anmol heere Punjab de channel. ਮੈਂ ਤੁਹਾਡਾ ਦੋਸਤ ਮੇਜਰ ਸਿੰਘ ਸੀੜੇ। ਅੱਜ ਅਸੀਂ ਖੇੜੀ ਨਿਗਾਹੀਆ ਪਿੰਡ ਵਿੱਚ ਮੌਜੂਦ ਹਾਂ। ਬੁਰਜ ਕੱਲਾ ਖੇੜੀ ਨਿਗਾਹੀਆ ਵਿਖੇ ਧੰਨ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬੁਰਜ ਕੱਲੇ ਤੋਂ ਸਿੱਧੀਆਂ ਤਸਵੀਰਾਂ। ਸਰਪ੍ਰਸਤ ਮਹੰਤ ਬਾਬਾ ਪ੍ਰਗਟਦਾਸ ਜੀ ਵੱਲੋਂ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਆਓ ਅਸੀਂ ਤੁਹਾਨੂੰ ਅੰਦਰ ਕਰਾਉਂਦੇ ਹਾਂ ਸੰਗਤ ਦੇ ਦਰਸ਼ਨ।
ਉਹ ਰੀਤ ਜਿਹੜੀ ਚੱਲਦੀ ਹੈ। ਫਿਰ ਬਾਬਾ ਗੁਰਦਿੱਤਾ ਜੀ ਜਿਹੜੇ ਸੀ, ਉਹਨਾਂ ਦੇ ਘਰ ਜਿਹੜੇ ਪੁੱਤ ਹੋਏ, ਉਹਨੂੰ ਫਿਰ ਗੁਰਤਾ ਗੱਦੀ ਮਿਲੀ ਉਹਨਾਂ ਦੇ ਘਰੋਂ ਹੀ, ਕਿਉਂਕਿ ਘੁੰਮ ਘੁਮਾ ਕੇ, ਘੁੰਮ ਘੁਮਾ ਕੇ ਗੱਲ ਤੇ ਉੱਥੇ ਹੀ ਚੱਲ ਰਹੀ ਹੈ ਨਾ। ਚਾਹੇ ਉਹਨਾਂ ਦੇ ਸੇਵਕ ਨੂੰ ਗੱਦੀ ਦੇਤੀ ਗੁਰੂ ਸਾਹਿਬ ਨੇ, ਚਾਹੇ ਬਾਬਾ ਸ਼੍ਰੀ ਚੰਦ ਜੀ ਨੂੰ ਦੇ ਦਿੰਦੇ, ਸੇਵਕ ਤੇ ਉਹਨਾਂ ਦੇ ਹੀ ਸੀ ਨਾ, ਕਿਉਂਕਿ ਉਹਨਾਂ ਦੇ ਚੇਲੇ ਦਾ ਪੁੱਤ ਸੀ। ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗੁਰੂ ਸਾਹਿਬ ਨੇ, ਹਰ ਰਾਏ ਸਾਹਿਬ ਜੀ। ਤੇ ਸੰਸਾਰ ਦੇ ਵਿੱਚ ਆਪਾਂ ਵੇਖਦੇ ਹਾਂ, ਉਹ ਕਹਿੰਦਾ ਇਹ ਸਾਰਾ ਕੁਝ ਮੈਨੂੰ ਮਿਲਣਾ ਚਾਹੀਦਾ, ਮੈਨੂੰ ਮਿਲਣਾ ਚਾਹੀਦਾ। ਬਾਬਾ ਸ਼੍ਰੀ ਚੰਦ ਜੀ ਬੜਾ ਲੰਬਾ ਸਮਾਂ ਇਸ ਸੰਸਾਰ ਤੇ ਰਹੇ, ਉਹਨਾਂ ਨੇ ਈਰਖਾ ਨਹੀਂ ਆਪਣੇ ਅੰਦਰ। ਬੜਾ ਕੁਝ ਲੋਕ ਕਹਿਣ ਵਾਲੇ ਹੁੰਦੇ ਆ, ਜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਨੇਊ ਨਹੀਂ ਪਵਾਇਆ, ਆਖਿਆ ਮੈਂ ਜਨੇਊ ਨਹੀਂ ਪਵਾਉਣਾ। ਆਖਿਆ ਕਿਉਂ ਨਹੀਂ ਜਨੇਊ ਪਾਉਣਾ? ਪਹਿਲਾਂ ਮੇਰੀ ਭੈਣ ਦੇ ਪਾ ਦਿਓ, ਮੇਰੇ ਤੋਂ 5 ਸਾਲ ਵੱਡੀ ਹੈ, ਉਹਦੇ ਪਾ ਦਿਓ ਜਨੇਊ। ਕਹਿੰਦੇ ਬੀਬੀਆਂ ਜਨੇਊ ਨਹੀਂ ਪਾ ਸਕਦੀਆਂ। ਕਹਿੰਦੇ ਫਿਰ ਮੈਂ ਵੀ ਜਨੇਊ ਨਹੀਂ ਪਾਉਣਾ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਕਸ਼ਮੀਰ ਦੇ ਪੰਡਤ ਆਏ ਨਾ ਗੁਰੂ ਸਾਹਿਬ ਦੇ ਕੋਲ, ਆਖਿਆ ਸੱਚੇ ਪਾਤਸ਼ਾਹ, ਸਾਡਾ ਜਿਹੜਾ ਧਰਮ ਹੈ ਉਹ ਡੁੱਬਦਾ ਜਾ ਰਿਹਾ, ਸਾਰਿਆਂ ਨੂੰ ਮੁਸਲਮਾਨ ਬਣਾਵਾਂਗਾ। ਤੇ ਗੁਰੂ ਸਾਹਿਬ ਨੇ ਆਖਿਆ ਜਾ ਕੇ ਕਹਿ ਦਿਓ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮੁਸਲਮਾਨ ਬਣਾ ਲਓ, ਅਸੀਂ ਆਪੇ ਮੁਸਲਮਾਨ ਬਣ ਜਾਂਗੇ, ਤੁਹਾਨੂੰ ਲੋੜ ਨਹੀਂ ਪੈਣੀ ਧੱਕਾ ਕਰਨ ਦੀ, ਅਸੀਂ ਆਪਣੇ ਆਪ ਮੁਸਲਮਾਨ ਬਣ ਜਾਂਗੇ। ਜਦੋਂ ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਆਖਿਆ, ਔਰੰਗਜ਼ੇਬ ਬਾਦਸ਼ਾਹ ਕਹਿੰਦੇ ਤੇ ਗੱਲ ਇਹ ਬਣ ਗਈ, ਹੁਣ ਸਾਰਿਆਂ ਨੂੰ ਮੁਸਲਮਾਨ ਇੱਕੋ ਝੂਟੇ 'ਚ ਬਣਾ ਲਾਂਗੇ। ਤੇ ਉੱਥੇ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਖਿਆ, ਠੀਕ ਹੈ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ, ਪਰ ਤੁਸੀਂ ਗੁਰੂ ਨਾਨਕ ਦੇ ਦੱਸੇ ਤੇ ਨਹੀਂ ਚੱਲਦੇ। ਆਖਿਆ ਕਿਉਂ ਨਹੀਂ ਚੱਲਦੇ ਸੀ ਗੁਰੂ ਨਾਨਕ ਦੇ ਦੱਸੇ ਤੇ? ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤੇ ਜਨੇਊ ਦੇ ਦਿੰਦੇ, ਫਿਰ ਇਹਦਾ ਮਤਲਬ ਤੁਸੀਂ ਗੁਰੂ ਨਾਨਕ ਸਾਹਿਬ ਦੇ ਉਲਟ ਚੱਲਦੇ ਹੋ ਨਾ।
ਤੇ ਉੱਥੇ ਪਤਾ ਗੁਰੂ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕੀ ਆਖਿਆ ਸੀ? ਸੁਣਨ ਵਾਲੇ ਬਚਨ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ। ਕਹਿੰਦੇ ਉਦੋਂ ਪਾਉਣ ਵੇਲੇ ਧੱਕਾ ਹੋ ਰਿਹਾ ਸੀ, ਅੱਜ ਲਾਹੁਣ ਵੇਲੇ ਧੱਕਾ ਹੋ ਰਿਹਾ ਹੈ। ਜੇ ਸਾਡੀ ਆਵਾਜ਼ ਬੁਲੰਦ ਹੋਣੀ ਹੈ ਤਾਂ ਧੱਕੇ ਦੇ ਪਿੱਛੇ ਹੋਣੀ ਹੈ, ਜਿੱਥੇ ਧੱਕਾ ਹੋਣਾ, ਉਹ ਚਾਹੇ ਹਿੰਦੂ ਨਾਲ ਹੋਵੇ, ਚਾਹੇ ਮੁਸਲਮਾਨ ਨਾਲ ਹੋਵੇ, ਚਾਹੇ ਈਸਾਈ ਨਾਲ ਹੋਵੇ, ਚਾਹੇ ਜੈਨੀ ਨਾਲ ਹੋਵੇ, ਚਾਹੇ ਬੋਧੀ ਨਾਲ ਹੋਵੇ, ਚਾਹੇ ਪਾਰਸੀ ਨਾਲ ਹੋਵੇ, ਦੁਨੀਆ 'ਚ ਕਿਸੇ ਕੋਨੇ 'ਚ ਧੱਕਾ ਹੋਵੇ, ਅਸੀਂ ਉਸ ਧੱਕੇ ਦੇ ਵਿਰੁੱਧ ਲੜਾਂਗੇ। ਅਸੀਂ ਗੁਰੂ ਨਾਨਕ ਦੇ ਦੱਸੇ ਤੇ ਚੱਲਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਆਖਿਆ ਲੋਕਾਂ ਨੇ ਕਿ ਆਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਗੁਰੂ ਨਾਨਕ ਦੇ ਦੱਸੇ ਤੇ ਨਹੀਂ ਚੱਲਦੇ। ਕਹਿੰਦੇ ਕਿਉਂ? ਕਹਿੰਦੇ ਉਹ ਤੇ ਤੁਰ ਕੇ ਚੱਲਦੇ ਸੀ, ਤੁਸੀਂ ਰਥਾਂ ਤੇ ਫਿਰਦੇ ਹੋ। ਕਹਿੰਦੇ ਉਦੋਂ ਸਮਾਂ ਜਿਹੜਾ ਸੀ, ਉਦੋਂ ਪੈਦਲ ਚੱਲਣ ਦਾ ਸੀ, ਅੱਜ ਸਮਾਂ ਰਥਾਂ ਦਾ ਆ ਗਿਆ। ਜੇ ਅਸੀਂ ਬਦਲ ਸਕਦੇ ਹਾਂ ਤਾਂ ਗੁਰੂ ਸਾਹਿਬ ਵੀ ਸਮੇਂ ਦੇ ਨਾਲ ਬਦਲ ਸਕਦੇ ਆ ਜੀ। ਸਾਰਾ ਸਮੇਂ ਦੇ ਨਾਲ, ਜੇ ਅਸੀਂ ਸਮੇਂ ਦੇ ਨਾਲ ਬਦਲੇ ਨਹੀਂ ਨਾ, ਇਹਦਾ ਮਤਲਬ ਅਸੀਂ ਦੁਨੀਆ ਤੋਂ ਬਹੁਤ ਪਿੱਛੇ ਚੱਲ ਰਹੇ ਹਾਂ। ਸਾਡੇ ਤੋਂ ਤੇ ਅਜੇ ਵੀ ਦੁਨੀਆ 50 ਸਾਲ ਅੱਗੇ ਚੱਲ ਰਹੀ ਹੈ। ਦੁਨੀਆ ਸਾਡੇ ਤੋਂ 50 ਸਾਲ ਅੱਗੇ ਚੱਲ ਰਹੀ ਹੈ, ਅਸੀਂ ਅਜੇ ਵੀ 50 ਸਾਲ ਪਿੱਛੇ ਹਾਂ। ਕਿਉਂ? ਕਿਉਂਕਿ ਅਸੀਂ ਪਿਛਲੀਆਂ ਗੱਲਾਂ ਸੁਣਦੇ ਹਾਂ। ਮੈਂ ਅੱਜ ਗੁਰਦੁਆਰਾ ਸਾਹਿਬ ਵੀ ਗੱਲ ਕੀਤੀ ਸੀ ਕਿ ਅਸੀਂ ਪਿਆਰ ਜਿਹਨੂੰ ਜ਼ਿਆਦਾ ਕਰਦੇ ਹਾਂ ਨਾ, ਸੁਪਨੇ 'ਚ ਵੀ ਉਹੀ ਆਉਂਦਾ ਹੈ। ਜਿਹਨੂੰ ਜ਼ਿਆਦਾ ਪਿਆਰ ਕਰਾਂਗੇ, ਸਾਡੇ ਸੁਪਨੇ 'ਚ, ਖਿਆਲਾਂ 'ਚ ਉਹੀ ਆਉਂਦਾ ਹੈ। ਜੇ ਕੋਈ ਬੰਦਾ ਆਪਣੇ ਮਾਂ ਨਾਲ ਪਿਆਰ ਕਰਦਾ ਹੈ ਨਾ, ਤਾਂ ਰਾਤ ਨੂੰ ਸੁਪਨੇ 'ਚ ਮਾਂ ਦੀਆਂ ਗੱਲਾਂ ਚੇਤੇ ਆਉਣਗੀਆਂ। ਜੇ ਪਿਓ
ਅੱਜ ਧੰਨ ਧੰਨ ਸ੍ਰੀ ਚੰਦਰ ਭਗਵਾਨ ਜੀ ਦਾ ਅਸੀਂ ਪੂਰਨਮਾਸੀ ਦੇ ਸ਼ੁਭ ਦਿਨ ਤੇ 531ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਲੱਗ-ਅਲੱਗ ਅਸੀਂ ਇਸ ਤਰ੍ਹਾਂ ਮਨਾਇਆ ਹੈ, ਜਾਣੀ ਕਿ ਇੱਕ ਤਾਂ 1 ਤਰੀਕ ਨੂੰ ਬਾਰਿਸ਼ ਪੈ ਰਹੀ ਸੀਗੀ ਤੇ ਦੂਜਾ ਆਲੇ ਦੁਆਲੇ ਸਾਡੇ ਕਈ ਡੇਰਿਆਂ ਦੇ ਵਿੱਚ ਪ੍ਰੋਗਰਾਮ ਸੀਗੇ ਇਹੀ ਬਾਬਾ ਸ੍ਰੀ ਚੰਦ ਜੀ ਦੇ, ਤਾਂ ਕਰਕੇ ਅਸੀਂ ਫਿਰ ਆਪਣੇ ਡੇਰੇ ਵੱਲੋਂ ਵੀ ਦੋਨੇ ਪ੍ਰੋਗਰਾਮ ਇਕੱਠੇ ਹੋ ਜਾਣਗੇ, ਪੂਰਨਮਾਸੀ ਅਤੇ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਨ।
ਇੱਕ ਬਾਬਾ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਬਹੁਤ ਮੁਸੀਬਤ ਦੇ ਵਿੱਚ ਲੋਕ ਫਸੇ ਹੋਏ ਨੇ, ਉਹਦੇ ਬਾਰੇ ਤੁਸੀਂ ਕੀ ਅਰਦਾਸ ਬੇਨਤੀ ਕਰਦੇ ਹੋ?
ਦੇਖੋ, ਹੜ੍ਹਾਂ ਬਾਰੇ ਮੈਂ ਖੁਦ ਵੀ ਆਪ ਵੀ ਵੀਡੀਓ ਪਾਈ ਸੀਗੀ, ਪ੍ਰਮਾਤਮਾ ਨੂੰ ਬੇਨਤੀ ਕਰੀ ਸੀਗੀ, ਮਹਾਰਾਜ ਸੱਚੇ ਪਾਤਸ਼ਾਹ, ਇਹ ਜਿਹੜੀ ਬਾਰਿਸ਼ ਹੈ ਇਹ ਬੰਦ ਕੀਤੀ ਜਾਵੇ, ਤਾਂ ਕਿ ਜਿੱਥੇ ਹੜ੍ਹ ਆ ਰਹੇ ਨੇ ਬਹੁਤ ਲੋਕ ਤੰਗ ਨੇ ਤੇ ਸਾਡੇ ਪੰਜਾਬ ਦੇ ਜਿਹੜੇ ਸਮਾਜ ਸੇਵੀ ਨੇ ਜਾਂ ਆਮ ਸੰਗਤ ਹੈ, ਉੱਥੇ ਬਹੁਤ ਲੰਗਰ ਪਾਣੀ ਲੈ ਕੇ ਜਾ ਰਹੀ ਹੈ ਤੇ ਉਹਨਾਂ ਦਾ ਧੰਨਵਾਦ ਹੈ। ਜਿਹੜੇ ਹੜ੍ਹਾਂ 'ਚ ਆਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਉੱਚੇ ਥਾਂ ਤੇ ਚਲੇ ਜਾਣ ਅਤੇ ਆਪਣੀ ਸੇਫਟੀ ਰੱਖਣ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬਾਬਾ ਸ਼੍ਰੀ ਚੰਦ ਜੀਆਂ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਬੁਰਜ ਟੱਲੇ ਤੇ ਪਿੰਡ ਖੇੜੀ ਨਿਗਾਹੀਆ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵੱਡੇ ਸੁਪੁੱਤਰ ਸਨ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਦਾ 531ਵਾਂ ਇਹ ਪ੍ਰਕਾਸ਼ ਪੁਰਬ ਬੜੇ ਸ਼ਰਧਾ ਭਾਵਨਾ ਪਿਆਰ ਸਤਿਕਾਰ ਦੇ ਨਾਲ ਮਨਾਇਆ ਗਿਆ। ਆਹ ਵੇਖੋ ਸੰਗਤਾਂ, ਕਿੰਨਾ ਇਕੱਠ ਹੈ ਸੰਗਤਾਂ ਦਾ, ਬੜੇ ਪਿਆਰ ਦੇ ਨਾਲ ਸੰਗਤਾਂ ਇੱਥੇ ਇਸ ਸਥਾਨ ਤੇ ਪਹੁੰਚਦੀਆਂ ਨੇ।
ਇੱਕ ਖਾਲਸਾ ਜੀ, ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਜ਼ਿਆਦਾ ਲੋਕ ਮਤਲਬ ਤੰਗ ਪਰੇਸ਼ਾਨ ਨੇ ਤੇ ਬਹੁਤ ਸਾਰੀਆਂ ਮੌਤਾਂ ਵੀ ਹੋ ਗਈਆਂ, 30-32 ਮੌਤਾਂ ਹੋ ਗਈਆਂ, ਬਾਕੀ ਘਰੋਂ ਬੇਘਰ ਬਹੁਤ ਹੋ ਗਏ, ਫਸਲਾਂ ਦਾ ਨੁਕਸਾਨ ਬਹੁਤ ਹੋ ਗਿਆ, 3 ਲੱਖ ਏਕੜ ਤੋਂ ਉੱਪਰ ਫਸਲ ਮਰ ਗਈ ਕਿਸਾਨਾਂ ਦੀ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਦੇਖੋ ਜੀ, ਜਿਹੜੇ ਹੜ੍ਹ ਨੇ ਇਹ ਕੁਦਰਤੀ ਆਫਤ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਇਹਦੇ ਵਾਸਤੇ ਜੇ ਸਰਕਾਰਾਂ ਮਦਦ ਕਰਦੀਆਂ ਨੇ ਤਾਂ ਉਹ ਜਿਹੜੇ ਇਨਸਾਨ ਧਰਤੀ ਤੇ ਡਿੱਗ ਚੁੱਕੇ ਨੇ ਉਹ ਦੁਬਾਰੇ ਫੇਰ ਉੱਠ ਖੜਨਗੇ, ਤੇ ਜੇ ਸਰਕਾਰਾਂ ਨਹੀਂ ਇਹਨਾਂ ਦੀ ਮਦਦ ਕਰਦੀਆਂ ਤਾਂ ਉਹ ਤੁਹਾਨੂੰ ਪਤਾ ਹੀ ਹੈ ਵੀ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਅੱਗੇ ਬਹੁਤ ਔਖੀ ਲੰਘਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਇੱਥੇ ਸੰਤ ਸ੍ਰੀ ਪ੍ਰਗਟਦਾਸ ਜੀ ਉਹਨਾਂ ਦੇ ਡੇਰੇ ਤੇ ਅਸੀਂ ਆਏ ਹਾਂ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਇੱਥੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਬਹੁਤ ਹੀ ਵੱਡੇ ਉਤਸ਼ਾਹ ਲੋਕਾਂ ਦੇ ਵਿੱਚ, ਸਾਰੇ ਇੱਥੇ ਲੋਕ ਇਕੱਤਰ ਹੋਏ ਆ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ, ਮਹਾਰਾਣੀ ਪ੍ਰਨੀਤ ਕੌਰ ਜੀ ਵੱਲੋਂ ਇਸ ਸ਼ੁਭ ਦਿਹਾੜੇ ਦੀ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ, ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ। ਇਸ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਇਕੱਤਰ ਹੋਏ ਲੋਕਾਂ ਨੂੰ ਅਸੀਂ ਬਹੁਤ, ਤੁਸੀਂ ਭਾਗਾਂ ਵਾਲੇ ਲੋਕ ਹੋ ਜਿਹੜੇ ਇੱਥੇ ਇਕੱਤਰ ਹੋਏ ਹੋ ਇਸ ਜਨਮ ਦਿਹਾੜੇ ਤੇ। ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ, ਮਹਾਰਾਣੀ ਵੱਲੋਂ ਮੈਂ ਦੁਬਾਰਾ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਇੱਕ ਪ੍ਰਧਾਨ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤੁਹਾਨੂੰ ਪਤਾ ਸਥਿਤੀ ਬਹੁਤ ਖਤਰੇ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਖਤਰਨਾਕ ਸਥਿਤੀ ਪੰਜਾਬ ਦੀ ਬਣੀ ਹੋਈ ਹੈ। ਕਰੀਬ 9 ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਹੋਇਆ ਔਰ ਸਾਡੇ ਇੱਥੇ ਪਟਿਆਲਾ ਸੰਗਰੂਰ ਦੇ ਵਿੱਚੋਂ ਜਿਹੜੀ ਘੱਗਰ ਲੰਘਦੀ ਹੈ ਰਾਜਪੁਰਾ ਦੇ ਕੋਲੋਂ ਹੋ ਕੇ, ਉਹ ਵੀ ਬਹੁਤ ਖਤਰਨਾਕ ਸਥਿਤੀ 'ਚ ਜਾ ਰਹੀ ਹੈ। ਅਜੇ ਤੱਕ ਪਾਣੀ ਘੱਟ ਨਹੀਂ ਹੋਇਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਅੱਜ ਸੱਚੇ ਪਾਤਸ਼ਾਹ ਦੇ ਘਰ ਆਏ ਹਾਂ, ਇੱਥੇ ਅਰਦਾਸ ਕਰਦੇ ਹਾਂ ਤੇ ਅਸੀਂ ਘੱਗਰ ਦੇ ਆਲੇ ਦੁਆਲੇ ਉੱਥੇ ਵੀ ਅਸੀਂ ਜਿੰਨਾ ਵੀ ਭਾਰਤੀ ਜਨਤਾ ਪਾਰਟੀ ਸੇਵਾ ਕਰ ਸਕਦੀ ਹੈ, ਅਸੀਂ ਕਰ ਰਹੇ ਹਾਂ, ਤਹਿ ਦਿਲੋਂ ਲੱਗੇ ਹੋਏ ਹਾਂ ਅਸੀਂ।
ਇੱਕ ਪ੍ਰਧਾਨ ਜੀ, ਘੱਗਰ ਤੇ ਆਏ ਵਾਰੀ ਸਿਆਸਤ ਹੁੰਦੀ ਹੈ 5 ਸਾਲਾਂ ਬਾਅਦ। ਦੇਖੋ, ਪਹਿਲਾਂ ਚੰਦੂ ਮਾਜਰਾ ਜੀ ਐਮਪੀ ਬਣੇ, ਉਹ ਵੀ ਕਹਿੰਦੇ ਘੱਗਰ ਪੱਕਾ ਕਰ ਦਾਂਗੇ, ਕੁਛ ਨਹੀਂ ਹੋਇਆ। ਫਿਰ ਮਹਾਰਾਣੀ ਪ੍ਰਨੀਤ ਕੌਰ ਐਮਪੀ ਬਣੇ, ਉਹ ਉਹਨਾਂ ਤੋਂ ਵੀ ਨਹੀਂ ਕੁਛ ਹੋਇਆ। ਫਿਰ ਉਸ ਤੋਂ ਬਾਅਦ ਧਰਮਵੀਰ ਗਾਂਧੀ ਬਣੇ। ਇਹ ਸਿਆਸਤ ਆਏ ਵਾਰੀ ਇਲੈਕਸ਼ਨ 'ਚ ਘੱਗਰ ਤੇ ਕਿਉਂ ਹੁੰਦੀ ਹੈ?
ਮਹਾਰਾਣੀ ਪ੍ਰਨੀਤ ਕੌਰ ਜੀ ਨੇ ਖਨੌਰੀ ਤੋਂ ਮਕੋਰੜ ਸਾਹਿਬ ਤੱਕਰ ਕਰੀਬ ਇਹ 15-20 ਕਿਲੋਮੀਟਰ ਦਾ ਟੋਟਾ ਬਣਦਾ, ਇਹ ਘੱਗਰ ਦਾ ਸਾਰਾ ਚੌੜਾ ਕਰਵਾ ਦਿੱਤਾ ਹੋਇਆ। ਉੱਥੇ ਬਹੁਤ ਹੀ 590 ਫੁੱਟ ਚੌੜੀ ਹੈ ਕਰੀਬ, ਮੇਰਾ ਖਿਆਲ ਇੰਨਾ ਕੁ ਹੈ, ਮੈਂ ਜੇ ਗਲਤ ਨਾ ਹੋਵਾਂ। ਤੇ ਜਿਹੜਾ ਪਿਛਲਾ ਹਿੱਸਾ ਇਹ ਵੀ ਬਿਲਕੁਲ ਚੌੜਾ ਕਰਾਉਣ ਵਾਲਾ। ਜੇ 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਸੈਂਟਰ ਦੇ ਵਿੱਚ ਬੇਨਤੀ ਕਰਕੇ, ਜਿਹੜੇ ਵੀ ਸਾਡੇ ਸੈਂਟਰ ਦੇ ਵਜ਼ੀਰ ਹੋਏ ਉਹਨਾਂ ਦੇ ਨਾਲ ਗੱਲ ਕਰਕੇ, ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਵੀ ਮੈਂ ਬੇਨਤੀ ਕਰੂੰਗਾ ਇਸ ਬਾਬਤ, ਅਸੀਂ ਇਹ ਘੱਗਰ ਇੱਥੋਂ ਬਿਲਕੁਲ ਚੌੜਾ ਕਰਾਵਾਂਗੇ ਤਾਂ ਕਿ ਅੱਗੇ ਤੋਂ ਇਹ ਹੜ੍ਹਾਂ ਦਾ ਖਤਰਾ ਹਰ ਵਾਰੀ ਦਾ ਇਹ ਖਤਮ ਹੋ ਜਾਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਪ੍ਰਗਟ ਦਾਸ ਨੂੰ ਵਧਾਈ ਦਿੰਦੇ ਹਾਂ ਕਿ ਇਹ ਹਰ ਸਾਲ ਬਾਬਾ ਸ੍ਰੀ ਚੰਦ ਦਾ ਜਨਮ ਦਿਨ ਮਨਾਉਂਦੇ ਹਨ। ਇਸ ਖੁਸ਼ੀ ਸਾਡਾ ਪਿੰਡ ਤੇ ਹੋਰ ਆਂਢ ਗੁਆਂਢ ਬਹੁਤ ਆਉਂਦਾ ਹੈ ਤੇ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਇਹ ਪਿੰਡ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਸਹਿਯੋਗ ਦਿੱਤਾ ਜਾਂਦਾ ਹੈ। ਤੇ ਇੰਨਾ ਕਹਿਣਾ ਹੋਇਆ, ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।